ਇਕੱਠਾ ਹੋ ਜੇ। ਅਰਬਾਂਪਤੀ ਕਰੋੜਾਪਤੀ, ਅਰਬਾਂਪਤੀ ਕਹੋ ਕਰੋੜਾਪਤੀ ਦਾ ਘੱਟ ਹੈ ਤੇ ਸੋਨੂੰ ਜਵਾਨੋਂ ਪੱਟਤਾ। ਵਿਚਾਰ ਇਹਨਾਂ ਨੇ ਇਕੱਲੇ ਇਹ ਨਹੀਂ ਕੰਮ ਕੀਤਾ। ਜਵਾਨੀ ਸੁਣ ਲਓ ਮੇਰੇ ਵੀਰ, ਧੀਆਂ ਵੀ ਸੁਣ ਲਓ, ਭੈਣ ਵੀਰ ਵੀ ਸੁਣ ਲਓ, ਤੁਹਾਨੂੰ ਇਹਨਾਂ ਨੇ ਕੀ ਕੀਤਾ? ਜੈਕਾਰਾ ਭੁਲਾ ਦਿੱਤਾ। ਜੈਕਾਰਾ ਇਹਨਾਂ ਨੇ ਤੁਹਾਨੂੰ ਨੰਗ ਜੇ ਬਾਬਿਆਂ ਦੀ ਜੈ ਬੁਲਾਉਣ ਲਾਤਾ, ਕਹਿੰਦੇ ਜੈ ਮਸਤਾਂ ਦੀ। ਉਹ ਜੈਕਾਰੇ ਬਣਾਉਣ ਵਾਲੇ ਜੈਕਾਰਾ ਭੁੱਲ ਗਏ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਉਹ ਜਿਨ੍ਹਾਂ ਨੂੰ ਕੱਪੜੇ ਨਹੀਂ ਪਾਉਣੇ ਆਉਂਦੇ ਨੰਗ ਜੇ, ਜਿਨ੍ਹਾਂ ਨੂੰ ਖਾਣਾ ਨਹੀਂ ਆਉਂਦਾ ਸਿਗਰਟਾਂ ਪੀਣੇ, ਇਹ ਜਨ ਕੀ ਇਹ ਜਨ ਮਹਾਂਪੁਰਖ ਕਹਿਣ ਲਾਤਾ। ਸਿਗਰਟਾਂ ਪੀਣ ਵਾਲਾ ਕੋਈ ਮਹਾਮੂਰਖ ਹੋ ਸਕਦਾ, ਮਹਾਂਪੁਰਖ ਨਹੀਂ ਹੋ ਸਕਦਾ। ਬੋਲੋ ਸਤਨਾਮ। ਸੋਚੋ ਜਰਾ, ਗੁਰੂ ਸਾਹਿਬ ਦਾ ਘੋੜਾ ਨਹੀਂ ਲੰਘਿਆ ਸੀਗਾ ਤਮਾਕੂ ਦੇ ਖੇਤ ਵਿੱਚ ਦੀ, ਇੱਥੇ ਜਿਹੜੇ ਨੰਗ ਜੇ ਨਾ ਸਿਗਰਟਾਂ ਪੀਣੇ, ਉਹ ਜਿਹੇ ਕਹਿੰਦੇ ਇਹ ਕਹਿੰਦੇ ਕਰਨੀ ਵਾਲਾ ਬਾਬਾ। ਇਹਨਾਂ ਨੂੰ ਪ੍ਰਮੋਟ ਕਿਹਨੇ ਕੀਤਾ? ਸਾਰੀ ਜੁੰਡਲੀ ਰਲੀ ਹੋਈ ਹੈ ਇਹ ਰਾਜਨੀਤਿਕ ਇਦਾਂ ਦੇ ਗਾਇਕ ਤੇ ਇਦਾਂ ਦੇ ਨਕਲੀ ਬਾਬੇ, ਜੁੰਡਲੀ ਆ ਸਾਰੀ ਇਕੱਠੀ, ਰਾਸ਼ਟਰੀ ਚਾਲਾਂ ਹੈ ਇਹ, ਰਾਸ਼ਟਰੀ ਚਾਲਾਂ ਨੇ ਇਹ। ਤੁਹਾਨੂੰ ਜੈਕਾਰਾ ਭੁਲਾ ਦੇਣਾ ਜੈ ਮਸਤਾਂ ਦੀ, ਸਮਝਣ ਦੀ ਕੋਸ਼ਿਸ਼ ਕਰਿਓ। ਤੇ ਬੜੀ ਜਵਾਨੀ ਇਹ ਜਿਹੇ ਸਮੈਕੀਆਂ ਨੂੰ ਯਾਨੀ ਕਿ ਮੰਨੀ ਜਾਂਦੀ ਹੈ ਕਰਨੀ ਵਾਲੇ। ਸਮੈਕੀਏ ਸਮੈਕੀਏ ਇਹ ਜਿਹੇ ਸਮੈਕੀਏ ਜਿਹਨੂੰ ਕੱਪੜੇ ਨਹੀਂ ਪਾਉਣੇ ਆਉਂਦੇ, ਜਿਹਨਾਂ ਨੂੰ ਖਾਣਾ ਨਹੀਂ ਆਉਂਦਾ, ਨੰਗ ਨੰਗਾ ਦੀ ਜੈ। ਨੰਗ ਇਹ ਨਾ ਕਹੋ ਵੀ ਇਹਦੇ ਕੋਲ ਪੈਸੇ ਨਾ ਹੋਣ ਉਹ ਨੰਗ ਹੁੰਦਾ ਹੈ। ਨਹੀਂ ਜੀ, ਕਰਦਾਰ ਪੱਖੋਂ ਨੰਗ ਹੈ, ਜਿਹੜੇ ਗੁਣਾਂ ਪੱਖੋਂ ਨੰਗ ਹੈ ਉਹਨਾਂ ਦੀ ਗੱਲ ਕਰਦਾ। ਲਿਖਿਆ ਨਾ ਬਾਣੀ ਚ ਵੀ ਰਾਜ ਰੰਗ।